ਔਰ ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਇੱਥੇ ਪਤਾ ਕੀ ਆਪਸ਼ਨ ਕੀ ਆਉਂਦੀ ਆ? ਕਹਿੰਦੇ ਤੁਸੀਂ ਗਲਤ ਬੋਲਦੇ ਜੇ, ਇਦਾਂ ਨਹੀਂ। ਕਹਿੰਦੇ ਧਰਮ ਬਿਨਾ ਨਾ ਰਾਜ ਚਲੇ ਹੈ। ਓਏ ਅੰਦਰ ਝਾਤੀ ਮਾਰ ਕੇ ਵੇਖੋ, ਜੇ ਆਪਣਾ ਰਾਜ ਹੋਊਗਾ ਤੇ ਧਰਮ ਸੁਰੱਖਿਅਤ ਰਹੂਗਾ, ਜੇ ਆਪਣਾ ਰਾਜ ਹੀ ਨਹੀਂ ਤੇ ਧਰਮ ਕਿੱਦਾਂ ਸੁਰੱਖਿਅਤ ਰਹਿ ਸਕਦਾ? ਜਿਨ੍ਹਾਂ ਦੇ ਰਾਜ ਹੁੰਦੇ ਨਿਸ਼ਾਨ ਉਹਨਾਂ ਦੇ ਝੂਲਦੇ ਆ, ਜਿਨ੍ਹਾਂ ਦੇ ਰਾਜ ਹੁੰਦੇ ਨੇ ਨਗਾਰੇ ਉਹਨਾਂ ਦੇ ਵੱਜਦੇ ਨੇ। ਇੱਕ ਬੇਨਤੀ ਕਰਾਂ, ਇਹ ਨਿਸ਼ਾਨ ਤੇ ਨਗਾਰੇ ਐਵੇਂ ਨਹੀਂ ਪ੍ਰਾਪਤ ਹੋਏ। ਅੱਜ ਤੇ ਕੁਛ ਵੀ ਨਹੀਂ ਤੇ ਅਸੀਂ ਚੀਕਾਂ ਮਾਰੀ ਜਾਂਦੇ ਆ। ਜਦ ਭੀੜ ਬਣੀ ਸੀ ਦੇਸ਼ ਤੇ ਇੱਕ ਤਰਫਾ ਸੀਗਾ ਰਾਜ, ਜਦ ਜ਼ਬਰ ਜ਼ੁਲਮ ਦਾ ਜ਼ੋਰ ਸੀ ਤੇ ਮੂੰਹ ਲੁਕਾਵੇ ਲਾਜ। ਓਏ ਪਰਮ ਝੰਡਾ ਗੱਡਿਆ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਦਾ ਡਾਢਿਆਂ ਨਾਲ ਅਜੋੜ ਤੇ ਮਾੜਿਆਂ ਨਾਲ ਲਿਹਾਜ਼। ਦੇ ਗੁੜਤੀ ਖੰਡੇ ਧਾਰ ਚੋਂ ਉਹਨੇ ਦਿੱਤਾ ਬਦਲ ਸਮਾਜ। ਓਏ ਉਸ ਮੌਤ ਵਿਹਾਜਣ ਵਾਸਤੇ ਪੁੱਤਰਾਂ ਦਾ ਰਚਿਆ ਕਾਜ, ਦੋ ਜੂੰਝੇ ਵਿੱਚ ਚਮਕੌਰ ਦੇ ਗਏ ਪਾਲ ਧਰਮ ਦੀ ਲਾਜ, ਦੋ ਛੋਟੇ ਵੇ ਸਰਹੰਦ ਦੇ ਗਏ ਨੀਹਾਂ ਵਿੱਚ ਬਰਾਜ। ਦੇ ਗੁਰ ਕੁਰਬਾਨੀ ਬੰਸ ਦੀ ਗਏ ਪੰਥ ਸ਼ਹੀਦਾਂ ਸਾਜ, ਉਹ ਜੋ ਮਰਨਾ ਜਾਣਨ ਸੀਤਲਾ ਉਹ ਸਿਰ ਉਹਨਾਂ ਦੇ ਸੋਹੰਦੇ ਤਾਜ। ਆ ਸਾਡੇ ਸਿਰਾਂ ਤੇ ਤਾਜ ਕੋਈ ਐਵੇਂ ਨਹੀਂ, ਇਹਦੀ ਬੇਕਦਰੀ ਨਾ ਕਰਿਆ ਕਰੋ। ਲੱਖ ਵਾਰੀ ਭੈਣ ਭਰਾ ਇੱਕ ਦੂਜੇ ਤੋਂ ਗੁੱਸੇ ਹੁੰਦੇ ਨੇ, ਪਰ ਪੱਗ ਨੂੰ ਇੱਕ ਵਾਰੀ ਝਾਤੀ ਮਾਰ ਕੇ ਵੇਖ ਲਿਆ ਕਰੋ। ਪੱਗ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ਿਸ਼ ਕੀਤੀ ਆ। ਇਹ ਉਹ ਪੱਗ ਆ ਜਿਹੜੀ ਛੇਵੇਂ ਪਾਤਸ਼ਾਹ ਮਹਾਰਾਜ ਨੇ ਸਾਡੇ ਸਿਰ ਤੇ ਰੱਖੀ ਸੀ ਤੇ ਢਾਡੀਆਂ ਨੇ ਆਖਿਆ, ਸੱਚੇ ਪਾਤਸ਼ਾਹ ਪੱਗ ਤੇਰੀ ਸਾਹਿਬਾ ਕੀ ਜਹਾਂਗੀਰ ਦੀ। ਸੱਚੇ ਪਾਤਸ਼ਾਹ ਪੱਗ ਤੇਰੀ ਹੈ, ਜਹਾਂਗੀਰ ਦੀ ਕਾਹਦੀ ਪੱਗ ਆ? ਟੋਪੀ ਵਾਂਗੂ ਜਦੋਂ ਮਰਜ਼ੀ ਲਾਹ ਲੈਂਦਾ, ਜਦੋਂ ਮਰਜ਼ੀ ਪਾ ਲੈਂਦਾ। ਹੁਣ ਗੁੱਸਾ ਨਾ ਕਰਿਓ, ਆਪਾਂ ਵੀ ਟੋਪੀਆਂ ਬਣਾਈਆਂ। ਘਰਾਂ 'ਚ ਕਈਆਂ ਨਾ ਨੌਕਰੀ ਕਰਦੇ ਤਿੰਨ ਤਿੰਨ ਚਾਰ ਚਾਰ ਪੱਗਾਂ ਪਹਿਲਾਂ ਹੀ ਰੱਖੀਆਂ ਹੁੰਦੀਆਂ ਵੀ ਉੱਠਿਆ ਨਹੀਂ ਜਾਂਦਾ ਤੜਕੇ, ਰਾਤ ਨੂੰ ਜ਼ਿਆਦਾ ਪੀ ਲੈਂਦੇ ਆ ਤੇ ਉਹ ਮੁੜ ਕੇ ਜਾਂਦੇ ਜਾਂਦੇ ਨਾਲੇ ਕੰਨਾਂ 'ਚ ਵਾਲ ਤਾਂਹ ਨੂੰ ਕਰੀ ਜਾਂਦੇ, ਨਾਲੇ ਕਹਿੰਦੇ ਵੀ ਸਿਆਪਾ ਹੀ ਆ। ਜਿਨ੍ਹਾਂ ਦੇ ਸਿਰਾਂ ਤੇ ਤਾਜ ਆ ਨਾ, ਆਪਣੇ ਆਪ ਨੂੰ ਵੱਡੇ ਭਾਗਾਂ ਵਾਲੇ ਸਮਝੋ। ਬਿਨਾਂ ਭਾਗਾਂ ਤੋਂ ਰਾਜ ਭਾਗ ਨਹੀਂ ਮਿਲਦਾ। ਪਹਿਲਾਂ ਰਾਜ ਕਾਇਮ ਕਰੋ, ਧਰਮ ਫੇਰ ਸੁਰੱਖਿਅਤ ਰਹਿਣਾ। ਕਹਿੰਦੇ ਨਹੀਂ ਜੀ, ਪਹਿਲਾਂ ਧਰਮ ਚਾਹੀਦਾ, ਧਰਮ ਬਿਨਾਂ ਨਾ ਰਾਜ ਚੱਲਿਆ। ਇਦਾਂ ਕਦੇ ਹੋ ਸਕਦਾ ਬਈ? ਜੇ ਤੁਹਾਡੇ ਗਾਤਰੇ ਤੇਗ ਹੋਊਗੀ, ਤੁਹਾਡੇ ਸ਼ਬਦਾਂ 'ਚ ਬਲ ਹੋਊਗਾ, ਮਰਨ ਦਾ ਜਜ਼ਬਾ ਹੋਊਗਾ, ਬਾਈ ਤਖਤ ਨੂੰ ਹਾਸਲ ਕਰ ਲੈਣਾ ਬੜੀ ਛੋਟੀ ਗੱਲ ਹੈ, ਉਹਦੇ ਤੇ ਬਹਿ ਕੇ ਉਹਨੂੰ ਸਾਂਭਣਾ ਉਹਦੇ ਨਾਲੋਂ ਵੱਡੀ ਗੱਲ ਹੈ। ਪਿੰਡ ਦਾ ਸਰਪੰਚ ਬਣਨਾ ਹੋਵੇ ਨਾ, ਇਹ ਕੋਈ ਵੱਡੀ ਗੱਲ ਨਹੀਂ ਹੈ। ਪੈਸਾ ਸੁੱਟ ਕੇ ਨਹੀਂ ਤਾਂ ਡਾਂਗ ਦੇ ਜ਼ੋਰ ਨਾਲ ਬੰਦਾ ਬਣਾ ਹੀ ਲੈਂਦਾ। ਪਰ ਉਹ ਸਰਪੰਚੀ ਨੂੰ ਕਾਇਮ ਰੱਖਣ ਵਾਸਤੇ ਨਾ ਆਪਣੀਆਂ ਸਾਰੀਆਂ ਖੁਸ਼ੀਆਂ ਦਾ ਬਲੀਦਾਨ ਦੇਣਾ ਪੈਂਦਾ, ਜਿਹਨੇ ਪਿੰਡ ਦੇ ਪੰਚ ਬਣਨਾ ਤੇ ਸਰਪੰਚ ਬਣਨਾ। ਤੇ ਜਿਹਨੇ ਪੰਥ ਦੀ ਜਥੇਦਾਰੀ ਸਾਂਭਣੀ ਨਾ, ਉਹਨੂੰ ਸਾਰਾ ਕੁਝ ਤਿਆਗਣਾ ਪੈਣਾ। ਤਿਆਗ ਕਿੱਥੋਂ ਸਕਦੇ ਤੇ ਘੰਟਾ ਨਹੀਂ ਕੱਢਦੇ।
ਜਿਨ੍ਹਾਂ ਨੂੰ ਮਰਨ ਦਾ ਚਾਅ ਹੋਵੇ, ਰਾਜ ਉਹ ਲੈ ਕੇ ਦੇ ਸਕਦੇ। ਜਿਨ੍ਹਾਂ ਨੂੰ ਜ਼ਿੰਦਗੀ ਨਾਲ ਪਿਆਰ ਹੋਇਆ, ਉਹਨਾਂ ਰਾਜ ਕੀ ਤੁਹਾਨੂੰ ਦੇਣਾ? ਜਿਹੜੇ ਆਪਣੇ ਨਿਆਣਿਆਂ ਨਾਲ ਮੋਹ ਰੱਖਦੇ ਆ, ਖੜ ਜਾ ਬਈ, ਜਿਨ੍ਹਾਂ ਨੂੰ ਆਪਣੇ ਬੱਚਿਆਂ ਨਾਲ ਪਿਆਰ ਆ, ਮੈਂ ਨਹੀਂ ਕਹਿੰਦਾ ਪਿਆਰ ਨਾ ਕਰੋ, ਕਰਨਾ ਚਾਹੀਦਾ। ਫਿਰ ਵਿਖਾਵਾ ਨਾ ਕਰੋ ਕਿ ਅਸੀਂ ਪੰਥ ਦੇ ਦਰਦੀ ਆ। ਬੀਬੀਓ, ਆ ਕੁੜਕੁੜ ਜੀ ਬੰਦ ਕਰੀਏ ਆਪਾਂ। ਅਸੀਂ ਬਹੁਤਾ ਲੰਮਾ ਸਮਾਂ ਨਹੀਂ ਲੈਣਾ, ਚੀਜ਼ਾਂ ਦੋ ਹੀ ਕਹਿਣੀਆਂ ਤੇ ਪਟਾਕੇ ਪਾ ਕੇ ਤੇ ਆਓ ਜਾ ਤੇ ਆਓ ਗਿਆ ਤੇ ਆਓ ਗਿਆ। ਤੁਹਾਡੇ ਹੱਥ ਹੈ ਫਸਲ ਬਚਾਉਣੀ। ਇਹਨਾਂ ਸਰਦਾਰਾਂ ਦਾ ਕੰਮ ਹੈ ਕਮਾਈ ਕਰਕੇ ਲਿਆਉਣਾ ਤੇ ਤੁਹਾਡਾ ਕੰਮ ਹੈ ਉਹਨੂੰ ਸਾਂਭਣਾ। ਯਾਦ ਰੱਖੋ, ਬੰਦਾ ਕੰਧਾਂ ਤੇ ਖੜੀਆਂ ਕਰ ਸਕਦਾ ਪਰ ਉਹਨੂੰ ਘਰ ਨਹੀਂ ਜੇ ਬਣਾ ਸਕਦਾ। ਘਰ ਇੱਕ ਔਰਤ ਬਣਾਉਂਦੀ ਹੈ, ਬੰਦਾ ਕੰਧਾਂ ਖੜੀਆਂ ਕਰਦਾ ਹੈ। ਬੰਦਾ 2.5 ਕਰੋੜ ਦੀ ਚੀਜ਼ ਵੀ ਲੈ ਆਵੇ, ਉਹਨੂੰ ਸਮਝ ਹੀ ਨਹੀਂ ਲੱਗਦੀ ਮੈਂ ਰੱਖਣੀ ਕਿੱਥੇ ਆ। ਬੀਬੀਓ, ਤੁਹਾਡੀ ਏਡੀ ਵੱਡੀ ਕੁਰਬਾਨੀ ਹੈ, ਤੁਹਾਡੀ ਕੁੱਖ ਤੋਂ ਉਹ ਪੈਦਾ ਹੋਏ ਜਿਨ੍ਹਾਂ ਸਮੇਂ ਦੀਆਂ ਸਰਕਾਰਾਂ ਨੂੰ ਹਿਲਾ ਕੇ ਰੱਖ ਦਿੱਤਾ, ਉਹਨਾਂ ਦੀ ਧੌਣ ਤੇ ਗੋਡਾ ਰੱਖਿਆ, ਉਹਨਾਂ ਦੀਆਂ ਚੀਕਾਂ ਕਢਾਈਆਂ। ਅੱਜ ਸਾਡੇ ਵਾਲੇ ਦੀਆਂ ਆਪਣੀਆਂ ਨਿਕਲੀ ਜਾਂਦੀਆਂ। ਉਹਦਾ ਕਾਰਨ ਕੀ ਹੈ? ਫੁੱਟ। ਜਿੱਥੇ ਆਪਸੀ ਫੁੱਟ ਪੈ ਜਾਂਦੀ ਹੈ, ਉੱਥੇ ਘਰ ਬਰਬਾਦ ਹੋ ਜਾਂਦੇ ਆ। ਜਿੱਥੇ ਏਕਤਾ ਇਤਫਾਕ ਨਹੀਂ, ਉੱਥੇ ਜਿੰਨਾ ਮਰਜ਼ੀ ਬਾਹਾਂ 'ਚ ਬਲ ਹੋਵੇ ਨਾ, ਉੱਥੇ ਰਾਜ ਨਹੀਂ ਹੋ ਸਕਦਾ। ਇੱਕ ਬੇਨਤੀ ਫਤਿਹ ਬੁਲਾਉਣ ਤੋਂ ਪਹਿਲਾਂ ਹੀ ਕਹਿ ਦੇਵਾਂ, ਰਾਜ ਅਸੀਂ ਛਿੱਕੂ ਕਰਨਾ, ਸਾਡਾ ਤੇ ਨਿਸ਼ਾਨ ਹੀ ਟੇਢਾ। ਜਾਓ ਚੈੱਕ ਕਰ ਲਿਓ ਜਾ ਕੇ, ਜੇ ਟੇਢਾ ਨਾ ਹੋਇਆ ਮੈਂ ਤੁਹਾਡਾ ਦੇਣਦਾਰ ਹੋਊਂਗਾ। ਜਦੋਂ ਰਾਜਪੂਤ ਘਰਾਣੇ ਦੇ ਮੈਦਾਨੇ ਜੰਗ ਵਿੱਚ ਜੂਝਦੇ ਸੀ, ਸਾਹਮਣੇ ਵਾਲੇ ਤੋਂ ਜੇ ਰਾਜਾ ਹਾਰ ਜਾਂਦਾ ਤਾਂ ਉਹਦੇ ਸਾਹਮਣੇ ਸ਼ਰਤ ਰੱਖੀ ਜਾਂਦੀ ਸੀ। ਉਹ ਕਹਿੰਦਾ ਸਿਰ ਵਢਾਉਣਾ ਕਿ ਨਿਸ਼ਾਨ ਝੁਕਾਉਣਾ। ਤੇ ਜਿਹਨੇ ਨਿਸ਼ਾਨ ਝੁਕਾਉਣਾ ਹੁੰਦਾ ਸੀ ਉਹਦੇ ਕੇਸ ਕਤਲ ਕਰ ਦਿੱਤੇ ਜਾਂਦੇ ਸੀ, ਮੁੜ ਕੇ ਉਹ ਘੋੜੇ ਤੇ ਸਵਾਰ ਨਾ ਹੋ ਸਕੇ ਤੇ ਸ਼ਸਤਰਧਾਰੀ ਨਾ ਰਵੇ। ਤੇ ਜਿਹਦੇ ਸਿਰ ਦੇ ਉੱਤੋਂ ਕੇਸ ਕਲਮ ਕੀਤੇ ਜਾਂਦੇ ਸੀ, ਉਹ ਸਿਰ ਤੇ ਬਚਾ ਲੈਂਦਾ ਸੀ ਪਰ ਆਪਣੀ ਅਣਖ ਗਵਾ ਲੈਂਦਾ ਸੀ। ਉਹਨਾਂ ਦੇ ਨਿਸ਼ਾਨ ਟੇਢੇ ਸੀ। ਅੱਜ ਵੀ ਜਾ ਕੇ ਗੁਰੂ ਘਰਾਂ 'ਚ ਚੈੱਕ ਕਰ ਲਿਓ, ਨਿਸ਼ਾਨ ਟੇਢੇ ਨੇ। ਨਿਸ਼ਾਨ ਐ ਹੁੰਦੇ ਆ, ਐ ਨਹੀਂ ਹੁੰਦੇ। ਜਿਨ੍ਹਾਂ ਦੇ ਨਿਸ਼ਾਨ ਟੇਢੇ ਤੇ ਪੰਥ ਦੇ ਆਗੂ ਅਖਵਾਉਣ ਵਾਲੇ ਤਖਤਾਂ ਦੇ ਜਥੇਦਾਰ ਬਣ ਕੇ ਬੈਠੇ, ਉਹਨਾਂ ਨੂੰ ਇਹ ਨਹੀਂ ਪਤਾ ਲੱਗਾ ਕੌਮ ਆ ਕਿ ਪੰਥ ਆ, ਉਹ ਕੀ ਪੰਜਾਬ ਦਾ ਵਿਕਾਸ ਕਰ ਲੈਣਗੇ। ਗੁਰੂ ਕਹੀ ਜਾਂਦਾ ਮੈਂ ਪੰਥ ਪ੍ਰਗਟ ਕੀਤਾ, ਤੇ ਸਾਡੇ ਵਾਲੇ ਤਖਤਾਂ ਤੇ ਖੜ ਕੇ ਜਥੇਦਾਰ ਕਹੀ ਜਾਂਦੇ ਸਿੱਖ ਕੌਮ ਹੈ, ਸਿੱਖ ਕੌਮ ਹੈ। ਮਹਾਰਾਜ ਨੇ ਮਰਦ ਪੈਦਾ ਕੀਤਾ, ਇਹ ਔਰਤਾਂ ਦੇ ਵਿੱਚ ਮਿਲਾਈ ਜਾਂਦੇ ਨੇ। ਪਹਿਲਾਂ 2000 ਕੌਮਾਂ ਸੰਸਾਰ ਤੇ ਗੁਲਾਮ ਸੀ। ਔਰਤ ਮਾੜੀ ਨਹੀਂ, ਔਰਤ ਜਗ ਜਨਨੀ ਹੈ, ਪਰ ਯਾਦ ਰੱਖੋ ਗੁਲਾਮੀ ਦੇ ਵਿੱਚੋਂ ਕੱਢਣ ਵਾਸਤੇ ਇੱਕ ਮਰਦ ਆਇਆ ਧਰਤੀ ਦੇ ਉੱਤੇ, ਜਿਸ ਬਾਬਤ ਭਾਈ ਗੁਰਦਾਸ ਸਿੰਘ ਜੀ ਕਹਿੰਦੇ ਨੇ, ਕਹਿੰਦੇ ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਆਪੇ ਗੁਰੂ ਵੀ ਤੇ ਆਪੇ ਚੇਲਾ।
ਕਲਗੀ ਵਾਲਾ ਕੌਮ ਦੇ ਸ਼ਹਿਨਸ਼ਾਹ, ਹੋ ਕਲਗੀ ਕੌਮ ਦੇ ਸ਼ਹਿਨਸ਼ਾਹ, ਤੇ ਮਿਲਦੀ ਜੱਗ ਵਿੱਚ ਤੇਰੀ ਮਿਸਾਲ ਕੋਈ ਨਾ।
ਵਾਹ ਵਾਹ,
ਪੰਥ ਸਾਜਿਆ ਖੰਡੇ ਦੀ ਧਾਰ ਵਿੱਚੋਂ, ਇਹੋ ਜਿਹਾ ਵੀ ਡਿੱਠਾ ਕਮਾਲ ਕੋਈ ਨਾ।
ਅੱਛਾ ਜੀ, ਜਿੰਦਾ ਰਹਿ।
ਹੋਇਆ ਗੁਰੂ
ਵਾਹ ਬਈ ਵਾਹ,
ਹੀ ਬਣੇ ਚੇਲਾ, ਤੇਰੇ ਜਿਹਾ ਵੀ ਦੀਨ ਦਿਆਲ ਕੋਈ ਨਾ।
ਦਿਆਲ ਕੋਈ ਨਹੀਂ।
ਤੇ ਸਭ ਕੁਝ ਵਾਰ ਕੇ ਖਿੜ ਖਿੜ ਹੱਸਦਾ ਰਹੇ, ਐਸਾ ਮਾਨ ਜੰਮਿਆ ਲਾਲ ਕੋਈ ਨਾ।
ਕੀ ਕਹਿੰਦਾ?
ਮਾਨ ਜੀ, ਐਸਾ ਮਾਨ ਜੰਮਿਆ ਲਾਲ ਕੋਈ ਨਾ।
ਹੋ ਸਾਨੂੰ ਦੱਸਿਆ ਸ੍ਰੀ ਦਸ਼ਮੇਸ਼ ਜੀ ਨੇ, ਹੋ ਸਾਨੂੰ ਦੱਸਿਆ ਸ੍ਰੀ ਦਸ਼ਮੇਸ਼ ਜੀ ਨੇ
ਕੀ ਦੱਸਿਆ ਭਾਈ? ਜਿੰਦਾ ਰਹਿ ਮੋਹਣਿਆ।
ਕਿ ਮੌਤ ਵਿੱਚੋਂ ਵੀ ਜ਼ਿੰਦਗੀ ਪਾਈ ਦੀ ਏ। ਹੋ ਜਦੋਂ ਲਾੜੀ ਆਜ਼ਾਦੀ ਦਾ ਚਾਅ ਹੋਵੇ
ਵਾਹ ਵਾਹ,
ਤੇ ਉਦੋਂ ਹੱਸ ਕੇ ਮੌਤ ਵਿਆਹੀ ਦੀ ਏ।
ਅੱਛਾ,
ਜਿਹੜਾ
ਆਹਾ,
ਹੋ ਜਿਹੜਾ ਸਿੱਖੀ ਸਕੂਲ ਵਿੱਚ ਹੋਵੇ ਦਾਖਲ, ਉਹਨੂੰ ਇਹੋ ਹੀ ਸਬਕ ਪੜ੍ਹਾਈ ਦਾ।
ਫੇਰ ਕੀ ਪੜਾਈ ਦਾ?
ਮੌਤ ਕਦੇ ਵੀ ਮਰਦਾਂ ਨੂੰ ਮਾਰਦੀ ਨਹੀਂ, ਚੋਲਾ ਇੱਕ ਲਾ ਕੇ ਦੂਜਾ ਪਾਈ ਦਾ ਏ।
ਆਹਾ,
ਓ ਨੀ ਮੌਤ ਦੀ ਮੂਲ ਪਰਵਾਹ ਕਰਦੇ, ਤੇ ਜਿੰਨੂੰ ਪਿਆਰੇ ਦੇ ਮਿਲਣ ਦੀ ਆਸ ਹੋਵੇ, ਘੁੰਮਣ ਘੇਰ ਵਿੱਚ ਮਾਤ ਦੇ ਸ਼ਾਲ ਕੱਸ ਕੇ, ਤੇ ਰੁੜੀ ਜਾਂਦੀ ਜੇ ਪਿਆਰੇ ਦੀ ਲਾਸ਼ ਹੋਵੇ।
ਜੀਂਦੇ ਰਹੋ। ਆਹਾ,
ਹੋਇਓ ਨਾਜ਼ਰ ਨਾ ਪਿੱਛੇ ਓਨਾ ਚਿਰ ਨਾ ਪਿੱਛੇ ਉਹ ਮੂਲ ਹਟਦੇ, ਤੇ ਜਦ ਤੱਕ ਜਿਸਮ ਦੇ ਵਿੱਚ ਸਵਾਸ ਹੋਵੇ, ਉਹ ਬਾਲ ਮਿਆਨੀਆਂ ਕਾਟੀਆਂ ਉਹ ਚੜ੍ਹਦੇ। ਤੇ ਜਿੰਨੂੰ ਤਾਂਘ ਪਿਆਰੇ ਦੀ ਆਸ ਹੋਵੇ ਉਹ ਸੱਜਣਾ, ਤੇ ਜਿੰਨੂੰ ਤਾਂਘ ਪਿਆਰੇ ਦੀ ਆਸ ਹੋਵੇ।
ਵਾਹ ਵਾਹ। ਕਹਿੰਦਾ ਸੱਜਣ ਮਿਲੇ ਤਾਂ ਦਿਲ ਨੂੰ ਸ਼ਾਂਤ ਆਵੇ, ਬਿਨਾਂ ਸੱਜਣਾ ਬੇਕਰਾਰੀਆਂ ਨੇ। ਓਏ ਕਾਹਦਾ ਜੀਵਨਾ ਜੱਗ ਤੇ ਕੱਲਿਆਂ ਦਾ, ਸੱਜਣਾ ਨਾਲ ਹੀ ਖੁਸ਼ੀਆਂ ਸਾਰੀਆਂ ਨੇ। ਨਾਜ਼ਕ ਦਾਸ ਉਹ ਸੱਜਣ ਕੋਲ ਜਿਸ ਦੇ, ਉਹਦੇ ਕੋਲ ਤਾਂ ਬਰਕਤਾਂ ਸਾਰੀਆਂ ਨੇ। ਜਿਹਦੇ ਕੋਲ ਗੁਰੂ ਹੈ ਨਾ, ਉਹਦੇ ਕੋਲ ਸੰਸਾਰ ਦੀ ਤਾਕਤ ਹੈ। ਮੈਂ ਫਤਿਹ ਬੁਲਾਉਣ ਤੋਂ ਪਹਿਲਾਂ ਬੇਨਤੀ ਕਰ ਦਿੱਤੀ, ਨਿਸ਼ਾਨ ਵੱਲ ਝਾਤੀ ਜ਼ਰੂਰ ਮਾਰਿਓ। ਅੱਜ ਨਿਸ਼ਾਨ ਉਹ ਝੂਲਦੇ ਜਿਹੜੇ ਸਰਕਾਰਾਂ ਨੇ ਚਲਾਏ, ਅੱਜ ਨਿਸ਼ਾਨ ਉਹ ਨਹੀਂ ਝੂਲਦੇ ਜਿਹੜੇ ਨਿਸ਼ਾਨ ਖਾਲਸੇ ਪੰਥ ਦੇ ਸੀ। ਗੁੱਸਾ ਨਾ ਕਰਿਓ, ਜਿਨ੍ਹਾਂ ਨੇ ਖਾਲਸੇ ਪੰਥ ਦੀ ਅਗਵਾਈ ਕਰਨੀ ਸੀ ਉਹ ਤੇ ਆਪ ਖਾਕੀ ਦੀ ਛਤਰ ਛਾਇਆ ਹੇਠ ਆ ਗਏ, ਉਹਨਾਂ ਨੇ ਕਿੱਥੋਂ ਅਗਵਾਈ ਕਰ ਲੈਣੀ ਹੈ? ਜਿਨ੍ਹਾਂ ਤਖਤਾਂ ਤੇ ਖੜ ਕੇ ਜਥੇਦਾਰ ਨੇ ਪੰਥ ਨਹੀਂ ਸੱਦਿਆ, ਆਪਣੀ ਮਰਜ਼ੀ ਨਾਲ ਜਥੇਦਾਰ ਬਣਾ ਲੈਂਦੇ ਆ। ਅੱਜ ਦੇ ਸਮੇਂ 'ਚ ਨਾ ਇੱਕ ਜਥੇਦਾਰ ਢਾਓਗੇ ਤੇ ਪੰਜ ਪਹਿਲਾਂ ਤਿਆਰ ਬੈਠੇ ਆ। ਜਿੱਦਾਂ ਕਹਿ ਸਕਦੇ ਨਾ ਵੀ ਇੱਟ ਇੱਟ ਪੁੱਟਣ ਦੀ ਲੋੜ ਨਹੀਂ, ਇੱਟ ਦੇ ਉੱਤੇ ਹੀ ਪੰਜ ਸੱਤ ਬੈਠੇ ਆ, ਤੇ ਜੇ ਪੁੱਟ ਲਈ ਤੇ ਪਤਾ ਨਹੀਂ ਕਿੰਨੇ ਢੇਰ ਲੱਗਾ ਹੋਣਾ। ਤੇ ਤਖਤਾਂ ਦੇ ਜਥੇਦਾਰ ਐਂ ਬਦਲਦੇ ਜਿੱਦਾਂ ਕਛਹਿਰੇ ਚੋਂ ਨਾਲਾ ਬਦਲੀਦਾ, ਕਿਸੇ ਨੂੰ ਸੱਦਦੇ ਪੁੱਛਦੇ ਵੀ ਨਹੀਂ। ਜਿਨ੍ਹਾਂ ਪੰਥ ਦੀ ਅਗਵਾਈ ਕਰਨੀ, ਮੈਂ ਹੁਣ ਵੀ ਕਹਿ ਰਿਹਾ, ਆਪਣੇ ਘਰਾਂ 'ਚ ਫਤਿਹ ਬੁਲਾਓ। ਜਿਸ ਬੰਦੇ ਦੇ ਪੱਲੇ ਜੱਤ ਸੱਤ ਨਹੀਂ, ਉਹ ਪੰਥ ਦੀ ਅਗਵਾਈ ਨਹੀਂ ਕਰ ਸਕਦਾ। ਜਿਹੜਾ ਬੰਦਾ ਨਸ਼ੇੜੀ ਆ, ਉਹ ਪੰਥ ਦੀ ਅਗਵਾਈ ਨਹੀਂ ਕਰ ਸਕਦਾ। ਜਿਹੜਾ ਬੰਦਾ ਲਾਲਚੀ ਆ, ਉਹ ਪੰਥ ਦੀ ਅਗਵਾਈ ਨਹੀਂ ਕਰ ਸਕਦਾ। ਇੱਥੇ ਕਿਹੜੇ ਬੰਦੇ ਪਰਿਵਾਰ ਹੋਏ ਆ? ਮਹਾਰਾਜ ਕਹਿੰਦੇ ਸੇਵਾ ਕਰਤ ਹੋਏ ਨਹਿਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਇੱਥੇ ਸੇਵਾ ਕਰਕੇ ਕਹਿਣਾ ਮਹਾਰਾਜ ਮੈਂ ਨਹੀਂ ਕੀਤੀ, ਤੇਰੀ ਕਿਰਪਾ ਹੋਈ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਇੱਥੇ ਰਾਮ ਵੀ ਸਮੇਂ ਦਾ ਹੱਥ ਜੋੜ ਕੇ ਖਲੋਤਾ, ਬਨਵਾਸ ਕੱਟਣਾ ਪੈ ਗਿਆ। ਇਸ ਕਰਕੇ ਗੁਰੂ ਦੇ ਬਣੋ, ਇੱਕ ਦੇ ਬਣੋ, ਤੇ ਨਿਸ਼ਾਨ ਆਪਣੇ ਜਿਹੜੇ ਨੀਲੇ ਕਰੋ, ਨਿਸ਼ਾਨ ਟੇਢੇ ਨੇ, ਨਿਸ਼ਾਨ ਸਿੱਧੇ ਕਰੋ। ਤੇ ਤਖਤਾਂ ਦੇ ਜਥੇਦਾਰ ਜਿਹੜੇ ਕੌਮ ਦਾ ਪ੍ਰਚਾਰ ਕਰਦੇ ਨੇ, ਉਹਨਾਂ ਤੱਕ ਵੀ ਸੁਨੇਹਾ ਲਾਓ, ਸਿੱਖ ਕੌਮ ਨਹੀਂ, ਸਿੱਖ ਪੰਥ ਹੈ। ਪੁੱਛਿਆ ਦਸਵੇਂ ਪਾਤਸ਼ਾਹ ਨੂੰ, ਮਹਾਰਾਜ ਇਹ ਕੌਮ ਹੈ ਕਿ ਪੰਥ ਹੈ? ਮਹਾਰਾਜ ਕਹਿੰਦੇ ਠਾਂਡ ਭਇਓ ਮੈਂ ਜੋਰ ਕਰ, ਬਚਨ ਕਹਾ ਸਰਣਿਆਏ, ਪੰਥ ਚਲੇ ਤਬ ਜਗਤ ਮੇ ਜਬ ਤੁਮ ਕਰੋ ਸਹਾਏ। ਵੀ ਜਦੋਂ ਤੂੰ ਸਹਾਇਤਾ ਕਰੇਗਾ ਪੰਥ ਉਦੋਂ ਹੀ ਚੱਲਣਾ। ਐਵੇਂ ਥੋੜਾ ਮਹਾਰਾਜ ਨੇ ਜਾਪ ਸਾਹਿਬ ਤੇ ਲਿਖ ਦਿੱਤਾ, ਦੋ ਕਾਲੰ ਪ੍ਰਣਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੈ ਅਭੰਗੰ ਬੈ ਭੂਤੈ, ਮਹਾਰਾਜ ਕਹਿੰਦੇ ਅੰਗ ਸੰਗ ਆ, ਕਿਤੇ ਵੱਖ ਨਹੀਂ ਆ। ਆਓ ਫਤਿਹ ਬੁਲਾ ਲਵਾਂ। ਆ ਨਾ ਉਸਤਾਦਾਂ ਤੋਂ ਸਿੱਖਣ ਨੂੰ ਪਤਾ ਕੀ ਮਿਲਦਾ, ਜਦੋਂ ਆ ਸਰੋਪਾ ਪੈ ਜੇ ਇਹਦਾ ਮਤਲਬ ਹੁੰਦਾ ਵੀ ਡੰਡਾ ਡੇਰਾ ਇਕੱਠਾ ਕਰੋ, ਹੁਣ ਸਮਾਪਤੀ ਤੁਹਾਡੀ। ਤੇ ਮੈਂ ਇੱਕ ਚੀਜ਼ ਕਹਿ ਕੇ ਸਮਾਪਤੀ ਕਰ ਦਿੰਦਾ ਬਈ, ਤੁਹਾਡੇ ਨਾਲੋਂ ਕਾਹਲੀ ਸਾਨੂੰ ਬੜੀ ਆ। ਫੋਨ ਵੇਖ ਲਓ ਕਿੰਨੇ ਆਉਂਦੇ ਆ, ਇਹ ਲੋਕਾਂ ਦੇ ਕਾਰਜ ਆ। ਫ੍ਰੀ ਸੇਵਾ ਕਰਦੇ ਆ, ਤੁਹਾਡੇ ਤੋਂ ਮਾਇਆ ਲੈ ਕੇ ਪੰਜਵਾਂ ਹਿੱਸਾ ਲਾਉਂਦੇ ਆ, ਕਿਸੇ ਤੋਂ 1 ਰੁਪਈਆ ਨਹੀਂ ਲਿਆ, ਨਾ ਬਾਹਰੋਂ ਨਾ ਅੰਦਰੋਂ। ਬਸ ਆਹ ਜਿਹੜੀ ਸੇਵਾ ਆਉਂਦੀ ਇਹੋ ਸੇਵਾ ਲੱਗਦੀ ਤੁਹਾਡੇ ਤੇ। ਇਸ ਕਰਕੇ ਅਰਦਾਸ ਕਰਿਓ ਵੀ ਨਾ ਅੱਜ ਤੱਕ ਵਿਕੇ ਆ ਤੇ ਨਾ ਵਿਕੀਏ। ਡਟ ਕੇ ਗੱਲ ਕੀਤੀ, ਡਟ ਕੇ ਕਰਾਂਗੇ। ਕਈ ਵਾਰ ਨਾ 5-5 ਦਿਨ ਗੈਪ ਵੀ ਹੋਣਾ ਪੈਂਦਾ ਘਰਾਂ 'ਚ, ਕਈ ਵਾਰ 10-10 ਦਿਨ ਵੀ ਜਾਣਾ ਪੈਂਦਾ, ਕਈ ਕਈ ਮਹੀਨਾ ਮਹੀਨਾ ਨਿਕਲ ਜਾਂਦਾ। ਇਸ ਕਰਕੇ ਪੰਥ ਦੀ ਅਗਵਾਈ ਕਰਨੀ ਆ ਤੇ ਸਾਰੀਆਂ ਚੀਜ਼ਾਂ ਨੂੰ ਤਿਆਗਣਾ ਪੈਣਾ। ਜਥੇਦਾਰਾਂ ਨੂੰ ਵੀ ਕਹਿੰਦੇ ਪਜਾਮੀਆਂ ਜਾਂ ਲਾਹੋ ਹੁਣ, ਇਹ ਦਨਾਲੀਆਂ ਲਾਹ ਕੇ ਮਰਦਾਂ ਵਾਲੇ ਚੋਲੇ ਪਾਓ। ਉਹ ਚੋਲੇ ਪਾਓ ਜਿਹੜੀ ਖੱਲ ਤੇ ਲੁਹਾਈ ਜਾ ਸਕਦੀ, ਪਰ ਅੰਦਰੋਂ ਚੋਲਾ ਨਹੀਂ ਉਹਨਾਂ ਦਾ ਲੱਥਦਾ। ਉਹ ਚੋਲਾ ਪਾਓ ਨਾਮ ਦਾ ਤੇ ਇਹ ਚੋਲਾ ਪਾਓ ਜਰਨੈਲੀ ਦਾ। ਫਿਰ ਤਖਤ ਤੋਂ ਖੜ ਕੇ ਫਰਲੇ ਵਾਲਾ ਮਹਾਂਕਾਲ ਇੱਕ ਵਾਰੀ ਪੰਥ ਨੂੰ ਕਹਿ ਦੇਵੇ ਨਾ ਵੀ ਮੈਨੂੰ ਮਰਦਾਂ ਦੇ ਸਿਰ ਚਾਹੀਦੇ, ਮੈਂ ਦਾਅਵਾ ਕਰਦਾ ਮਾਝਾ ਮਾਲਵਾ ਦੁਆਬਾ ਰਿਆੜਕੀ ਸਿਰਾਂ ਤੇ ਖੱਫਣ ਬੰਨ੍ਹ ਕੇ ਤੁਰਨਗੇ। ਤੇ ਉਹ ਸਾਡੀਆਂ ਭੈਣਾਂ ਜਿਹੜੀਆਂ ਕਿਤੇ ਇੱਕ ਘੰਟਾ ਕੀ ਅੱਧਾ ਘੰਟਾ ਬੰਦਾ ਬਾਹਰ ਜਾਂਦਾ ਨਾ ਤੇ ਫੋਨ ਲਾ ਲਾ ਪੁੱਛਦੀਆਂ ਕਿੱਥੇ ਮਰ ਗਿਆ, ਆਇਆ ਨਹੀਂ ਆ। ਉਹ ਵੀ ਕਹਿਣਗੀਆਂ ਜਾ ਮਰਦਾ, ਪੰਥ ਤੇ ਭੀੜ ਬਣੀ ਐ, ਜੇ ਤੂੰ ਆਪਾ ਕੁਰਬਾਨ ਕਰ ਗਿਆ ਮੈਂ ਤੇਰੇ ਪੁੱਤ ਨੂੰ ਦੱਸਾਂਗੀ ਕਿ ਤੇਰਾ ਬਾਪੂ ਬੜਾ ਬਹਾਦਰ ਸੀ।
ਵਾਹ ਜੀ ਵਾਹ।
ਆਪਾਂ ਉਹਨਾਂ ਦੇ ਵਾਸਤੇ ਆਓ ਫਤਿਹ ਅਰਜ਼ ਕਰਨ ਲੱਗਾ ਤੇ ਗਰਜਵੀਂ ਆਵਾਜ਼ ਚ ਕਹਿ ਦਿਓ, ਨਿਸ਼ਾਨ ਵੱਲ ਜ਼ਰੂਰ ਝਾਤੀ ਮਾਰਿਓ ਜੇ ਕਿਸੇ ਨੂੰ ਕਮੀ ਲੱਭੇ ਵੀ ਮੈਂ ਗਲਤ ਬੋਲ ਕੇ ਗਿਆ। YouTube ਤੇ ਸਰਚ ਮਾਰਿਓ ਢਾਡੀ ਜਸਵੀਰ ਸਿੰਘ ਮਾਨ, ਮੇਰਾ ਕੰਟੈਕਟ ਨੰਬਰ ਤੁਹਾਨੂੰ ਮਿਲ ਜਾਣਾ। ਤੁਸੀਂ ਜਿਹੜਾ ਸਵਾਲ ਕਰੋਗੇ ਤੁਹਾਨੂੰ ਜਵਾਬ ਦੇਣ ਵਾਸਤੇ ਤਿਆਰ ਹਾਂ। ਕਿਉਂ ਲਖਵੀਰ ਸਿੰਘ ਜੀ, ਨਿਸ਼ਾਨ ਟੇਢੇ ਕਿ ਨਹੀਂ ਟੇਢੇ? ਨਿਸ਼ਾਨ ਅੱਜ ਤੱਕ ਟੇਢੇ ਨੇ, ਪਰ ਜਿਹੜੇ ਤਖਤਾਂ ਦੇ ਜਥੇਦਾਰ ਜਿਨ੍ਹਾਂ ਨੂੰ 1.25 ਲੱਖ ਰੁਪਈਆ ਤਨਖਾਹ ਪੈਂਦੀ ਨਾ, ਉਹਨਾਂ ਨੂੰ ਪੰਥ ਨਾਲ ਮਤਲਬ ਕੋਈ ਨਹੀਂ। ਇੱਥੇ ਸੱਦਿਆ ਹੁੰਦਾ 51,000 ਤੇ ਬਾਬਿਆਂ ਨੇ ਦੇਣਾ ਹੀ ਦੇਣਾ ਸੀ, ਜੇ ਹੋਰ ਕਿਤੇ ਜਾਂਦਾ 21,000 ਤੇ ਆਉਣਾ ਸੀ, 11,000 ਵਾਲਿਆਂ ਨੂੰ ਤੇ ਲਾਗੇ ਨਹੀਂ ਲਾਉਂਦੇ। ਯਾਦ ਰੱਖੋ ਪੰਥ ਦੀ ਅਗਵਾਈ ਕਰਨੀ, ਨੀਲੇ ਦੇ ਥੱਲੇ ਆਓ। ਇਹ ਨੀਲਾ ਅਸਮਾਨ ਐਵੇਂ ਥੋੜਾ ਮਹਾਰਾਜ ਨੇ ਆਖਿਆ ਖਾਲਸਾ ਨੀਲਾ ਅਸਮਾਨ ਦੀ ਨਿਆਈ ਹੈ ਖਾਲਸਾ। ਇਹ ਭੇਦਭਾਵ ਨਹੀਂ ਵੇਖਦਾ, ਜਾਤ ਪਾਤ ਨਹੀਂ ਵੇਖਦਾ। ਇਹ ਜਿੱਥੇ ਵੀ ਜ਼ੁਲਮ ਹੁੰਦਾ ਹੈ, ਜ਼ੁਲਮ ਨੂੰ ਰੋਕਣ ਵਾਸਤੇ ਛਾਤੀ ਦੀ ਢਾਲ ਬਣਾ ਲੈਂਦਾ। ਇੱਕ ਸਿੱਖ ਹੀ ਹੈ ਜਿਹੜਾ ਜਾਤ ਪਾਤ ਨਹੀਂ ਪਰਖਦਾ। ਦੁਨੀਆ ਦੀਆਂ ਕੌਮਾਂ ਘੁੰਮ ਕੇ ਵੇਖ ਲਓ, ਗੁਰੂ ਘਰ ਆਉਂਦੇ ਨਾ ਆਪਾਂ, ਕੋਈ ਹਿੰਦੂ ਆਵੇ, ਮੁਸਲਮਾਨ ਆਵੇ, ਈਸਾਈ ਆਵੇ, ਅਸੀਂ ਕਹਿੰਦੇ ਸਾਡਾ ਭਰਾ ਆ। ਤੇ ਜੇ ਕਦੇ ਅਸੀਂ ਮੰਦਰਾਂ ਜਾਈਏ, ਅਗਲੇ ਬੂਹੇ ਢੋਹ ਲੈਂਦੇ, ਕਹਿੰਦੇ ਭਰਾ ਨਹੀਂ ਸਾਡਾ ਸ਼ੈਤਾਨ ਆਇਆ। ਅਸਲ ਵਿੱਚ ਸਾਡੇ ਵਿੱਚ ਜਿਹੜਾ ਰਾਖਸ਼ ਬੁੱਧੀ ਵੀ ਹੈਗੀ ਨਾ, ਜਦੋਂ ਅਸੀਂ ਕੁਹਾੜਾ ਫੇਰਦੇ ਆ, ਇਹ ਅਸਲ ਵਿੱਚ ਇਹ ਨਾ ਸੋਚੋ ਵੀ ਲੱਕੜਾਂ ਵੱਢਣ ਵਾਲਾ ਲਈ ਫਿਰਦਾ, ਇਹ ਸਫਾ ਜੰਗ ਕਹਿੰਦੇ ਨਿਹੰਗ ਸਿੰਘ ਇਹਨੂੰ। ਬਾਬਾ ਦੀਪ ਸਿੰਘ ਦੇ ਗਾਤਰੇ ਹੁੰਦੀ ਸੀ। ਯਹੂਦੀਆਂ ਨੇ ਜਿਹੜੇ ਜੰਗ ਲੜੇ ਸੀ ਢਾਲ ਤੇ ਸਫਾ ਜੰਗ ਨਾਲ ਲੜੇ ਸੀ, ਕਿਉਂਕਿ ਜਿਹੜੀਆਂ ਤਲਵਾਰਾਂ ਸੀ ਉਹਨਾਂ ਦੇ ਮੂੰਹ ਮੁੜ ਜਾਂਦੇ ਸੀ। ਜਿਹੜੇ ਭਰਾਵਾਂ ਨੂੰ ਪਤਾ ਸ਼ਸਤਰ ਰੱਖਦੇ ਨੇ, ਤਲਵਾਰਾਂ ਦੇ ਮੂੰਹ ਮੁੜ ਜਾਂਦੇ ਆ, ਪਰ ਸਫਾ ਜੰਗ ਜਿਹੜੀ ਇਹ ਤੇ ਸਫਾਈ ਕਰੀ ਜਾਂਦੀ, ਬੰਦੇ ਦੀਆਂ ਬਾਹਾਂ 'ਚ ਬਲ ਚਾਹੀਦਾ, ਇਹ ਨਹੀਂ ਰੁਕਦੀ। ਗੋਲੀਆਂ ਮੁੱਕ ਜਾਂਦੀਆਂ ਪਰ ਇਹ ਬਾਹਾਂ ਦੇ ਬਲ ਨਾਲ ਚੱਲਦੀ ਹੈ। ਇਹਨੂੰ ਸਫਾ ਜੰਗ ਕਹਿੰਦੇ ਨੇ। ਸ਼ਸਤਰ ਜ਼ਰੂਰ ਧਾਰਨ ਕਰੋ, ਅੱਜ ਸਾਡੇ ਭਰਾਵਾਂ ਦੇ ਸਿਰਾਂ ਤੋਂ ਪੱਗਾਂ ਲੱਥਦੀਆਂ ਪਈਆਂ, ਉਹਦਾ ਕਾਰਨ ਹੀ ਇਹੋ ਆ ਵੀ ਅਸੀਂ ਸ਼ਸਤਰਹੀਨ ਹੋ ਗਏ ਆ। ਮਹਾਰਾਜ ਨੇ ਕਿਹਾ ਸ਼ਸਤਰਹੀਨ ਕਬਹੂ ਨਾ ਹੋਈ। ਉਹ ਬਾਬਾ ਕਹੀ ਜਾਂਦਾ ਸ਼ਸਤਰਾਂ ਤੋਂ ਬਿਨਾਂ ਰਹਿਣਾ ਨਹੀਂ, ਤੇ ਸਾਡੇ ਵਾਲੇ ਕਹਿੰਦੇ ਸ਼ਸਤਰ ਪਾ ਕੇ ਅਸੀਂ ਕੀ ਲੈਣਾ, ਨਿੱਕਾ ਜਿਹਾ ਰੱਖਦੇ, ਉਹ ਵੀ ਲੁਕਾ ਕੇ ਰੱਖਦੇ। ਤੇ ਕਈਆਂ ਨੇ ਐਨਾ ਨਾ ਪਾਇਆ, ਕਹਿੰਦੇ ਲੈ ਇਹਦੇ ਕੋ ਕੀ ਲੈਣਾ, ਅਮਰ ਤੇ ਅੰਦਰ ਹੈ। ਜਦੋਂ ਪੱਗ ਲੱਥ ਜਾਂਦੀ ਫਿਰ ਵੀਡੀਓ ਪਾ ਦਿੰਦੇ ਆ। ਮਰਦ ਬਣੋ, ਸਿੱਖ ਰੋਂਦੇ ਨਹੀਂ, ਸਿੱਖ ਬੰਦ ਬੰਦ ਕਟਾਉਂਦੇ ਆ, ਚਰਖੜੀਆਂ ਤੇ ਚੜ੍ਹਦੇ ਆ, ਉਹ ਗਾਉਂਦੇ ਆ, ਉਹ ਕਹਿੰਦੇ ਨਾ ਮੁੱਕਿਆ ਤੇ ਨਾ ਮੁੱਕਣਾ ਖਾਲਸੇ ਨੇ। ਇਹਦਾ ਰਾਜ ਪਹਿਲਾਂ ਵੀ ਸੀ, ਇਹਦਾ ਰਾਜ ਹੁਣ ਵੀ ਹੈ, ਇਹਦਾ ਰਾਜ ਰਹਿੰਦੀ ਦੁਨੀਆ ਤੱਕ ਰਹਿਣਾ ਹੈ, ਕਿਉਂਕਿ ਅਸੀਂ ਉਹ ਅਣਿਆਲੇ ਤੀਰ ਹਾਂ ਜੋ ਕਦੇ ਨਹੀਂ ਹੁੱਕੇ, ਜ਼ਾਲਮ ਦੀ ਹਿੱਕ ਪਾੜ ਕੇ ਲੱਗ ਜਾਈਏ ਸੁੱਕੇ। ਓਏ ਸੱਚੀ ਗੱਲ ਆ, ਚੀਮਿਆਂ ਸਾਡੇ ਤੇ ਢੁੱਕੇ, ਉਹ ਸਾਨੂੰ ਮਾਰਨ ਵਾਲੇ ਮੁੱਕ ਗਏ ਪਰ ਅਸੀਂ ਨਹੀਂ ਮੁੱਕੇ, ਅਸੀਂ ਨਹੀਂ ਮੁੱਕ ਸਕਦੇ। ਆਓ ਫਤਿਹ ਅਰਜ਼ ਕਰਨ ਲੱਗਾ, ਆਖੋ ਜੀ ਵਾਹਿਗੁਰੂ ਜੀ ਕਾ
ਖਾਲਸਾ, Waheguru Ji Ki Fateh.